ਲੈ ਮਿੱਤਰੋ, ਇੱਕ ਐਚਐਫ ਨਸਲ ਦੀ ਬਹੁਤ ਹੀ ਚੰਗੀ ਸ਼ੌਕੀਨ ਤੁਹਾਨੂੰ ਵੈੜ ਦਿਖਾਉਣ ਲੱਗਿਆ, ਫਾਰਮ ਵਾਲੀ ਗਾਂ ਗੀ ਤੇ ਬਹੁਤ ਚੰਗਾ ਜਿਹੜਾ ਦੁੱਧ ਤੁਹਾਨੂੰ ਇਸ ਟਾਈਮ ਤਿਆਰ ਮਿਲ ਜੂਗਾ। ਤੇ ਜਿਹੜਾ ਵੀਰ ਖਰੀਦੂ ਕਿਸੇ ਵੀ ਤਰੀਕੇ ਨਾਲ ਉਹ ਤਸੱਲੀ ਕਰ ਸਕਦਾ, ਦੋ ਡੰਗ ਚਾਰ ਡੰਗ ਚੋ ਕੇ ਦੁੱਧ ਲਿਆ ਸਕਦਾ, ਠੀਕ ਆ। ਵੈੜ ਦਾ ਢਾਂਚਾ, ਵੈੜ ਦਾ ਰੰਗ ਰੂਪ ਤੇ ਨਸਲ ਪੱਖੋਂ ਬੜੀ ਸ਼ੌਕੀਨ ਹੈਗੀ। ਤੇ ਬਾਕੀ ਵੀਰ ਨਾਲ ਆਪਾਂ ਗੱਲਬਾਤ ਕਰਦੇ ਤੇ ਨਾਲ ਦੀ ਨਾਲ ਆਪਣੇ ਚੈਨਲ Bhag Singh Farm ਨੂੰ ਸਬਸਕ੍ਰਾਈਬ ਕਰਕੇ, ਫੋਲੋ ਕਰਕੇ ਘੰਟੀ ਦਾ ਬਟਨ ਦਬਾ ਲਿਓ। ਤੇ ਕਿਸੇ ਵੀ ਵੀਰ ਨੇ ਕੋਈ ਇੱਦਾਂ ਦੀ ਵੀਡੀਓ ਬਣਾਉਣੀ ਦੀ ਆ ਤਾਂ ਆਪਣਾ ਨੰਬਰ ਨੋਟ ਕਰ ਲਿਓ, 83604 62501 ਆਪਣਾ ਸੰਪਰਕ ਨੰਬਰ ਆ ਵੀਡੀਓ ਬਣਾਉਣ ਵਾਸਤੇ। ਤੇ ਬਾਕੀ ਗਾਂ ਖਰੀਦਣ ਵਾਸਤੇ ਜਿਹੜਾ ਬਾਈ ਦਾ ਨੰਬਰ ਹੋਊਗਾ ਉਹ ਧੁਰ ਤੋਂ ਧੁਰ ਸਕਰੀਨ ਤੇ ਚੱਲੂਗਾ, ਠੀਕ ਆ। ਬਾਕੀ ਕਰਦੇ ਵੀਰ ਨਾਲ ਗੱਲਬਾਤ। ਰਜਿੰਦਰ, ਕੀ ਹਾਲ ਆ ਵੀਰੇ?
ਵਧੀਆ ਵਧੀਆ ਬਾਈ ਲੱਖੇ।
ਤੇ ਆਪਣਾ ਐਡਰੈਸ ਸਾਂਝਾ ਕਰ ਦਈਏ।
ਪਿੰਡ ਆਪਣਾ ਛੰਨਾ ਗੁਲਾਬ ਸਿੰਘ ਆ ਬਾਈ, ਜ਼ਿਲ੍ਹਾ ਬਰਨਾਲਾ,
ਹਾਂਜੀ, ਤਹਿਸੀਲ ਤਪਾ ਤੇ ਨੇੜੇ ਭਦੌੜ ਸ਼ਹਿਰ ਆ ਗਿਆ। ਤੇ ਮੋਬਾਈਲ ਨੰਬਰ ਆਪਣਾ?
ਹਾਂ ਤੇ ਨੈਣੇ ਵਾਲਾ। 62830 83162।
ਠੀਕ ਆ। ਜਿਹੜੀ ਵਹਿੜ ਆ ਵੇਚਣੀ ਆ, ਇਹ ਆਪਣੀ ਘਰ ਤੋਂ ਹੀ ਹੈਗੀ ਫਾਰਮ?
ਇਹ ਆਪਣੀ ਫਾਰਮ ਦੀ ਗਾਂ ਗਈ ਬਾਈ।
ਆਪਣੇ ਕੋਲ ਫਾਰਮ 'ਚ ਕਿੰਨੇ ਕੁ ਪਸ਼ੂ ਰੱਖੇ ਹੋਏ ਲਗਭਗ ਜੇ?
ਉਧਰ ਹੈਗੇ ਆ 30-35 ਪਸ਼ੂ, ਉਧਰ ਹੁਣ ਜਗ੍ਹਾ ਘੱਟ ਗਈ ਸੀ ਤਾਂ ਵੇਚਣੀ ਹੈ ਇਹ।
ਠੀਕ ਆ, ਠੀਕ ਠੀਕ ਆ, ਠੀਕ ਆ।
ਹਾਂ,
ਤੇ ਇਸ ਟਾਈਮ ਕਿਹੜਾ ਸੂਆ ਸੂਈ ਵੀ ਆ ਇਹ? ਤੇ ਸੂਈ ਨੂੰ?
ਇਹ ਦੂਜਾ ਸੂਆ ਸੂਈ ਆ ਬਈ।
ਠੀਕ ਆ,
ਬਿੱਗ ਸ਼ਾਟ ਦੇ ਬੱਚੇ ਨੂੰ ਇਹਨੇ ਜਨਮ ਦਿੱਤਾ, ਇੱਧਰ ਖੜਾ ਹੈਗਾ।
ਠੀਕ ਆ। ਮਗਰ ਜਿਹੜਾ ਬੱਚਾ ਉਹ ਬੱਚਾ ਹੈਗਾ, ਬਿੱਗ ਸ਼ਾਟ ਦਾ ਸੀਮਨ ਲੱਗਿਆ ਸੀਗਾ, ਠੀਕ ਆ।
ਹਾਂ, ਵਰਲਡ ਵਾਈਡ ਦਾ।
ਦਿਨ ਕਹਿ ਕਹੋਗੇ ਸੂਈ ਨੂੰ ਲਗਭਗ?
ਇਹਨੂੰ ਹੋ ਗਏ 10-12 ਦਿਨ।
ਦੁੱਧ ਫਿਰ ਤਾਂ ਨੈਟ ਤਿਆਰ ਆ ਜਿਵੇਂ ਕਿੰਨਾ ਤਿਆਰ ਆ ਜਾਂ 27 ਲੀਟਰ।
ਹਾਂ, 27-28 ਕਿਲੋ ਦੁੱਧ ਤਿਆਰ ਆ ਹੁਣ ਇਹ ਥੱਲੇ। ਹਾਂ, ਦਿੰਦੀ 30, ਆਪਾਂ 28 ਕਿੰਨੇ, ਚੱਲ ਕਿਲੋ 2 ਕਿਲੋ ਇੱਧਰ ਉੱਧਰ ਹੋ ਜਾਂਦਾ।
ਜੇ ਕਿਸੇ ਨੇ ਚਾਰ ਡੰਗ ਚੋਲੀ ਘੱਟ, ਜੇ ਚੋਲਾ ਚਾਰ ਡੰਗ ਘਟਦਾ ਨਹੀਂ, ਵਧੂਗਾ 27 ਤੋਂ ਘਟਦਾ ਨਹੀਂਗਾ।
ਨਹੀਂ ਘਟਦਾ, ਵਧੂਗਾ ਵਧੂਗਾ, ਘਟਦਾ ਨਹੀਂ।
ਠੀਕ ਆ, ਠੀਕ ਆ। ਲੈ ਬਾਕੀ ਮਿੱਤਰੋ ਤੁਹਾਨੂੰ ਆਪ ਹੀ ਦੱਸਦੀ ਆ ਵਹਿੜ ਨਾ, ਵਹਿੜ ਦੇ ਬਰੀਡ ਪੱਖੋਂ ਤੇ ਅਡਰ ਦੀ ਕੁਆਲਿਟੀ ਦੇਖੋ, ਓਨਾ ਲਿਆ ਮਗਰ ਨੂੰ ਤੇ ਓਨਾ ਮੂਹਰ ਨੂੰ ਆ। ਤੇ ਬਾਕੀ ਤੋਰ ਕੇ ਦਿਖਾਈਏ ਵਹਿੜ ਪਹਿਲਾਂ ਆਪਾਂ, ਫਿਰ ਆਪਾਂ ਧਾਰਾਂ ਮਾਰਦੇ ਹਾਂ ਵੀਡੀਓ ਵਿੱਚ ਹੀ ਨਾ।
ਦਿਖਾ ਦਿੰਦੇ ਬਈ। ਹਾਂ, ਮਾਰ ਦਿਆਂਗੇ।
ਬਾਕੀ ਠੀਕ ਆ, ਇੱਥੋਂ ਬੈਕ ਸਾਈਡ ਤੋਂ ਅਡਰ ਦੀ ਕੁਆਲਿਟੀ ਚੈੱਕ ਕਰ ਲਓ, ਚੰਗੀ ਹੈ ਵਹਿੜ ਨਾ, ਕੁੱਲ ਮਿਲਾ ਕੇ ਜੇ ਦੇਖਿਆ ਜਾਵੇ।
ਹਾਂ,
ਨਸਲ ਪੱਖੋਂ ਵੀ ਦੇਖੋ ਬੜੀ, ਜਿਵੇਂ ਕਹਿੰਦੇ ਕਬੂਤਰ ਦਾ ਬੱਚਾ, ਉਹੀ ਗੱਲ ਹੋਈ ਪਈ ਹੈਗੀ, ਸ਼ੌਕੀਨ ਆ ਗਈ, ਠੀਕ ਆ। ਤੇ ਇੱਥੋਂ ਢਾਂਚਾ ਚੈੱਕ ਕਰ ਲਓ ਤੇ ਲੇਵੇ ਦੀ ਬਣਤਰ ਚੈੱਕ ਕਰ ਲਓ। ਆਪਾਂ ਦੀ ਪੰਡ ਜਿੱਡਾ ਹਵਾਨਾ ਜਿਵੇਂ ਕਹਿ ਦਈਏ ਉਵੇਂ ਕਰਮਾਂ ਲਈ ਫਿਰਦੀ ਹੈਗੀ। ਬਾਕੀ ਜਿਹੜੀ ਦੁੱਧ ਵਾਲੀ ਮੇਨ ਨਾੜ ਆ ਉਹ ਵੀ ਬਹੁਤ ਚੰਗੀ ਲੱਗੀ ਵੀ ਹੈਗੀ, ਹਨਾ। ਥਣਾਂ ਦਾ ਉਸ ਜਿਹੜਾ
ਲੇਵੇ ਦੀ ਕੁਆਲਿਟੀ ਬਹੁਤ ਵਧੀਆ ਬਈ।
ਹਾਂ, ਥਣਾਂ ਦਾ ਗੈਪ ਬਹੁਤ ਨਾਸ ਹੈ ਨਾ, ਪੂਰਾ ਗਿੱਠ ਵਾਂਗੂ ਆਪਾਂ ਕਹਿ ਦਈਏ ਵੀ ਸੰਨ ਪਿਆ ਹੈਗਾ।
ਹਾਂ,
ਠੀਕ ਆ ਵੀ।
ਚਾਹੇ ਕੋਈ 4 ਦਿਨ ਚੋ ਕੇ ਲਏ, ਜਿੰਨਾ ਦੁੱਧ ਕਹਿਦਾ ਓਨਾ ਦਊਗੀ।
ਠੀਕ ਆ, ਠੀਕ ਆ।
ਹਾਂ,
ਲੈ ਕਿਹੜਾ ਹੋ ਗੜਾ ਫਿਰ ਸਮਾਰ ਕੇ। ਲੈ ਇੱਥੋਂ ਕੁਆਲਿਟੀ ਚੈੱਕ ਕਰ ਲਓ। ਤੇ ਬਾਕੀ ਹਾਈਟ ਲੈਂਥ ਵੀ ਬੱਚੀ ਬਹੁਤ ਸੋਹਣੀ ਹੈ ਨਾ।
ਪੂਰੀ ਆ ਬਈ।
ਵਜਨ ਵਾਲੇ ਪੱਖ ਤੋਂ ਵੀ ਚੰਗੀ ਆ, ਕੋਈ ਲਿੱਸੀ ਲਾਵੇਂ ਵਾਲੀ ਗੱਲ ਨਹੀਂ। ਪੁੱਠੇ ਪੱਠ ਦੀ ਕਰਮ ਵਾਲੀ ਬੜੀ ਚੌੜੀ ਪਈ ਆ ਨਾ।
ਵਾਧੂ ਮਾਸ ਨਹੀਂ ਹੈਗਾ ਗਾਂ ਤੇ ਕਿਤੇ ਵੀ।
ਠੀਕ ਆ, ਠੀਕ ਆ, ਓਕੇ। ਤੇ ਮੁੱਲ ਵਾੜੀ ਦਾ ਫਿਰ ਜਾਇਜ਼ ਹੀ ਕਰਾਂਗੇ ਆਪਾਂ ਇਹਦੀ।
ਹਾਂ ਵੀ ਕਰਾਂਗੇ ਜਾਇਜ਼।
ਲੈ ਇੱਥੇ ਰੋਕ ਲਓ। ਲੈ ਇੱਥੇ ਤੁਹਾਨੂੰ ਖੜੀ ਦਿਖਾ ਰਿਹਾ ਮਿੱਤਰੋ। ਢੂਹੀ ਦੇਖੋ ਬਿਲਕੁਲ ਪੱਧਰੀ ਸਿੱਧੀ, ਜਿਵੇਂ ਆਪਾਂ ਕੰਧ ਕਹਦੀ ਪਿੱਛੋਂ ਉਹੀ ਹਾਲ ਢੂਹੀ ਦਾ ਬਿਲਕੁਲ ਸਿੱਧੀ, ਠੀਕ ਆ। ਇੱਥੋਂ ਫੇਸ ਕੁਆਲਿਟੀ ਤੁਹਾਨੂੰ ਨੇੜੇ ਹੋ ਕੇ ਥਣਾਂ ਦੀ ਬਣਤਰ ਦਿਖਾ ਦੇਣਾ ਮੈਂ, ਠੀਕ ਆ,
ਇਹ ਨਹੀਂ ਜੂੜ ਪਾਇਆ ਮਸ਼ੀਨ ਤੇ ਆਪਾਂ ਚਵਾਈ ਕਰਦੇ ਆ, ਬਸ ਥਣ ਧੋ ਕੇ ਇੰਨੀ ਠੰਡੀ ਆ, ਉਵੇਂ ਖੜ ਜਾਂਦੀ ਆ।
ਠੀਕ ਆ, ਠੀਕ ਆ। ਠੰਡਾ ਬਲਾਡਾ, ਮਤਲਬ ਕੋਈ ਗਰਮਾਇਸ਼ ਵਾਲਾ ਨਹੀਂ ਹੈਗਾ ਨਾ, ਠੀਕ ਆ।
ਨਾ ਨਾ,
ਤੇ ਧਾਰਾਂ ਮਾਰ ਦਾਂਗੇ ਵਿੱਚ ਹੀ ਆਪਾਂ ਨਾ, ਧਾਰਾਂ ਤੁਹਾਨੂੰ ਮਿੱਤਰੋ ਮਾਰ ਕੇ ਦਿਖਾ ਦਿੰਦੇ ਆਪਾਂ।
ਹਾਂ, ਧਾਰਾਂ ਮਾਰ ਦਿੰਦੇ ਬਈ।
ਤੇ ਇੱਥੋਂ ਬੈਕ ਸਾਈਡ ਤੋਂ ਤੁਹਾਨੂੰ ਮੈਂ ਥਣਾਂ ਜਿਹੜਾ ਗੈਪ ਸਾ ਦੇਖੋ ਬਹੁਤ ਜ਼ਿਆਦਾ ਸਨ ਆਸਮੇ, ਗਿੱਠ ਗਿੱਠਾਂ ਗਿੱਠ ਖੱਬੇ ਸੱਜੇ ਤੋਂ ਤੇ ਗਿੱਠ ਹੀ ਅੱਗੇ ਪਿੱਛੇ ਨੂੰ ਜਿਹੜੀ ਲੇਵੇ ਦੀ ਨਾ ਥਣਾਂ ਦਾ ਬੰਦ ਸਾਇਆ ਪੈਂਦਾ। ਤੇ ਇੱਥੋਂ ਤੁਸੀਂ ਉੱਪਰੋਂ ਲੇਵੇ ਬਣਤਰ ਦੇਖ ਲਓ। ਲੈ ਮਾਰ ਦੇ ਧਾਰਾਂ ਕਰਾ ਮਿੱਤਰਾ ਫਿਰ।
ਲੈ ਮਤਲਬ ਲਓ ਜੀ, ਤੇ ਬਾਕੀ ਨਿਆਣਿਆਂ ਨੂੰ ਪਾਓ ਚਾਹੇ ਨਾ ਪਾਓ ਨਾ, ਕੋਈ ਦਿੱਕਤ ਵਾਲੀ ਗੱਲ ਨਹੀਂ।
ਦਿਖਾ ਹੀ ਲੱਖੇ ਇਧਰ ਹੋ ਕੇ ਮਾੜਾ ਜਿਹਾ ਮੂਹਰੇ।
ਨਾ ਨਾ ਬਾਈ, ਕੋਈ ਚੱਕਰ ਨਹੀਂ।
ਠੀਕ ਆ, ਠੀਕ ਆ, ਲਓ ਜੀ।
ਅਸੀਂ ਤਾਂ ਕਿਤੇ ਨਹੀਂ ਪਾਇਆ ਨਿਆਣਾ, ਨਾ ਹੀ ਕਿਤੇ ਬੱਚਾ ਨੇੜੇ ਕੀਤਾ। ਜਿੱਦੇ ਸੂਈ ਆ ਬੱਸਾ ਪਿੰਜਰੇ 'ਚ ਹੀ ਆ।
ਹਾਂ, ਪੱਕਾ ਗੱਲ ਕਰ, ਜੇ ਕੱਚਾ ਹੁੰਦਾ ਗੁੱਤੀ ਭਰ ਹਨਾ।
ਹਾਂ, ਮੂੰਹ ਮਗਲਾ ਜੀ ਮਾਰਦੇ ਕੋਈ ਨਹੀਂ।
ਕੋਈ ਨਿਆਣਾ ਨਹੀਂ ਪਾਇਆ, ਉਵੇਂ ਹੀ ਖੜੀ ਆ।
ਹੂੰ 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 ਕੋਈ ਦਿੱਕਤ ਵਾਲੀ ਗੱਲ। ਲਓ ਜੀ, ਇੱਥੋਂ ਮਗਰੋਂ ਦੇਖ ਲਓ, ਠੀਕ ਆ, ਮਗਲੇ ਥਾਂ ਚੋਂ।
ਚਵਾਈ ਜੂਈ ਪੂਰੀ ਠੰਡੀ ਆ ਲੱਖੇ।
ਠੀਕ ਹੈ ਜੀ।
ਆਪਾਂ ਤਾਂ ਮਸ਼ੀਨ ਦੀ ਚੋਣੀ, ਇੱਕ ਥਣ ਬਹੁਤ ਛੋਟਾ, ਮਸਟੈਟਸ ਜਮੇ ਨਹੀਂ ਹੋਈ ਕਿਤੇ ਇਹਨੂੰ।
ਠੀਕ ਆ, ਠੀਕ ਆ।
ਅੱਜ ਤੱਕ ਹਜੇ ਤੱਕ ਮਸਟੈਟਸ ਨਹੀਂ ਹੋਈ।
ਮਸ਼ੀਨੀ ਥਾਣੀ ਆ ਗਿਆ ਨਾ, ਮਸ਼ੀਨੀ ਥਾਣੀ ਆ ਗਿਆ।
ਹਾਂ ਹਾਂ, ਦੂਜਾ ਸੂਆ ਗਾਂ ਦਾ, ਇੱਕ ਦਿਨ ਨਹੀਂ।
ਠੀਕ ਆ, ਠੀਕ ਆ। ਤੇ ਮੁੱਲ ਬਾੜੀ ਫਿਰ ਫੋਨ ਤੇ ਕਰਾਂਗੇ, ਵਿੱਚ ਹੀ ਕਰਨਾ?
ਨਹੀਂ, ਕਰਾਂਗੇ ਫੋਨ ਤੇ, ਕਰਾਂਗੇ ਜਾਇਜ਼ ਜੀ।
ਅੱਛਾ, ਹੋਊਗਾ ਬਾਜਵਾ ਜੀ, ਜਿੱਦਾਂ ਦੀ ਮਤਲਬ ਗਾਂ। ਠੀਕ ਆ, ਬਸ ਕੋਈ ਗੱਲ ਨਹੀਂ।
ਹਾਂ, ਜਿੱਦਾਂ ਦੀ ਕਰਾਂਗੇ। ਬਸ ਦੁੱਧ ਦੇ ਹਿਸਾਬ ਨਾਲ ਲੱਖੇ, ਦੁੱਧ ਹੁਣ ਆਪਾਂ ਜੋਖ ਕੇ ਦੇਣਾ ਅਗਲੇ ਨੂੰ, ਕੰਡਾ ਆਪਣੇ ਘਰੇ ਪਿਆ, ਚਾਹੇ 4 ਦਿਨ ਚੋਲੇ।
ਲੈ ਹਾਂ, ਠੀਕ ਆ। ਦੁੱਧ 27 ਲੀਟਰ ਤੁਹਾਨੂੰ ਮਿੱਤਰੋ ਤੋਲ ਕੇ ਮਿਲ ਜੂਗਾ। ਤੇ ਬਾਕੀ ਦੇਖੋ, ਜਿਹੜੇ ਵੀਰ ਨੇ ਖਰੀਦਣੀ ਆ ਉਹ ਕਿਸੇ ਟਾਈਮ ਕੋਲੇ ਆ ਕੇ ਜਿਹੜੀ ਤਸੱਲੀ ਕਰ ਸਕਦਾ। ਠੀਕ ਹੈ ਜੀ, ਧੰਨਵਾਦ।
ਹਾਂਜੀ।